ਗੁਰੂ ਤੇਗ ਬਹਾਦਰ ਸਾਹਿਬ ਨੂੰ ਦੁਨੀਆ ਦੇ ਮਨੁੱਖੀ ਅਧਿਕਾਰਾਂ ਦੀ ਚਾਦਰ ਕਿਹਾ ਜਾਂਦਾ ਹੈ ਅਤੇ ਸਾਰੀ ਸ੍ਰਿਸ਼ਟੀ ਦੀ ਵੀ ਚਾਦਰ ਆਖਿਆ ਜਾਂਦਾ ਉਹਨਾਂ ਨੂੰ। ਅਤੇ ਦੂਜੇ ਪਾਸੇ ਭਾਰਤ ਦੇ ਵਿੱਚ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਅਤੇ ਪਿੱਛੇ ਜਿਹੇ ਹੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਤਾਬਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਹਿੱਸਾ ਲਿਆ, ਬੀ ਜੇ ਪੀ, ਸਾਰੀਆਂ ਪਾਰਟੀਆਂ ਨੇ, ਜਿੰਨੇ ਵੀ ਪੰਜਾਬ ਦੀਆਂ ਜਾਂ ਦੂਜੀਆਂ ਪਾਰਟੀਆਂ, ਚਾਹੇ ਬਿਹਾਰ ਦੀਆਂ, ਸਾਰਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਸ਼ਤਾਬਦੀ ਸਮਾਰੋਹ ਨੂੰ ਬਹੁਤ ਵੱਧ ਚੜ੍ਹ ਕੇ ਮਨਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਬਲੀਦਾਨ ਇਹੋ ਜਿਹਾ ਜਿਹਦੀ ਮਿਸਾਲ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਨਹੀਂ ਮਿਲਦੀ। ਇਹ ਗੁਰੂ ਤੇਗ ਬਹਾਦਰ ਸਾਹਿਬ ਹੀ ਸਨ ਜਿਹੜੇ ਇੱਕ ਦੂਜੇ ਧਰਮ ਦੇ ਲੋਕ ਜਦੋਂ ਉਹਨਾਂ ਦੇ ਕੋਲ ਆਪਣਾ ਧਰਮ ਤਬਦੀਲੀ ਜਬਰੀ ਕਰਨ ਬਾਰੇ ਔਰੰਗਜ਼ੇਬ ਦੇ ਸਮੇਂ ਉਹਨੂੰ ਰੋਕਣ ਦੀ ਫਰਿਆਦ ਲੈ ਕੇ ਆਉਂਦੇ ਆ, ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਦਾ ਉਸ ਸਮੇਂ ਬਾਲ ਅਵਸਥਾ ਸੀਗੇ ਗੋਬਿੰਦ ਰਾਏ, ਉਹਨਾਂ ਦੇ ਕਹਿਣ 'ਤੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦੇਣ ਦਾ ਮਨ ਬਣਾ ਲੈਂਦੇ ਆ। ਅਤੇ ਦੁਨੀਆ ਦੇ ਵਿੱਚ ਕੋਈ ਉਦਾਹਰਨ ਇਹੋ ਜਿਹੀ ਨਹੀਂ ਮਿਲਦੀ ਜਿੱਥੇ ਜਿਸ ਵਿਅਕਤੀ ਦਾ ਕਤਲ ਹੋਣਾ ਉਹ ਖੁਦ ਕਾਤਲ ਦੇ ਕੋਲ ਆਪ ਚੱਲ ਕੇ ਜਾ ਰਿਹਾ। ਇਹਦੀ ਮਿਸਾਲ ਕੇਵਲ ਸਿੱਖ ਧਰਮ ਦੇ ਵਿੱਚ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਨਾਲ। ਅਤੇ ਇੱਕ ਹੋਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਾਲ ਵਿਸ਼ੇਸ਼ ਵੀ ਇੱਕੋ ਇੱਕ ਇਨਸਾਨ ਜਿਹਦੇ ਐਸਾ ਰਹਿਬਰ ਜਿਹਦੇ ਧੜ ਦਾ ਸੰਸਕਾਰ ਕਿਤੇ ਹੋਰ ਹੁੰਦਾ ਅਤੇ ਸੀਸ ਦਾ ਕਿਤੇ ਹੋਰ ਹੁੰਦਾ। ਅਤੇ ਇਸ ਬਾਰੇ ਸਾਰੀ ਦੁਨੀਆ ਚਰਚਾ ਕਰਦੀ ਹੈ। ਕੈਲੀਫੋਰਨੀਆ ਯੂਨੀਵਰਸਿਟੀ ਦੇ ਪ੍ਰੋਫੈਸਰ ਜਿਹੜੇ ਕਿ ਜਾਪਾਨੀ ਮੂਲ ਦੇ ਹਨ, ਨੋਇਲੀ ਕਿੰਗ, ਉਹਨਾਂ ਨੇ ਇਹਨਾਂ ਨੂੰ ਮਨੁੱਖੀ ਅਧਿਕਾਰਾਂ ਦੇ ਲਈ ਦੁਨੀਆ ਦੇ ਵਿੱਚ ਸ਼ਹੀਦ ਹੋਣ ਵਾਲੇ ਪਹਿਲਾ ਸ਼ਹੀਦ ਦੱਸਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ। ਪਰ ਅਫਸੋਸ ਹੁੰਦਾ ਜਦੋਂ ਦਿੱਲੀ ਵਿਧਾਨ ਸਭਾ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਰੇ ਜਦੋਂ ਵਿਚਾਰ ਵਟਾਂਦਰਾ ਹੋ ਰਿਹਾ ਹੁੰਦਾ ਹੈ, ਤਾਂ ਬੀਜੇਪੀ ਵਾਲੇ ਇਹ ਦੱਸਦੇ ਹਨ ਕਿ ਆਮ ਆਦਮੀ ਪਾਰਟੀ ਦੀ ਆਤਿਸ਼ੀ ਐਮ ਐਲ ਏ, ਜਿਹੜੀ ਕਿ ਕਿਸੇ ਸਮੇਂ ਸੀ ਐਮ ਦਾ ਵੀ ਅਹੁਦਾ ਨਿਭਾ ਚੁੱਕੀ ਆ, ਉਹ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਬੜੇ ਅਪਮਾਨਜਨਕ ਸ਼ਬਦ ਬੋਲਦੀ ਆ, ਕਿਉਂਕਿ ਉਹਦੀ ਇੱਕ ਵੀਡੀਓ ਚੱਲ ਰਹੀ ਆ ਵੀ ਆਹ ਗੁਰੂਆਂ ਦੀ ਗੱਲ ਕਰਦੇ ਹੋ, ਗੁਰੂ ਦੀ ਗੱਲ ਜਾਂ ਗੁਰੂ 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 ਜਾਂ ਕੁੱਤੇ ਕੁੱਤੇ ਕੁੱਤੇ, ਉਹ ਇਸ ਤਰ੍ਹਾਂ ਬੜੇ ਹੱਥ ਜੇ ਮਟਕਾ ਮਟਕਾ ਕੇ ਗੱਲ ਕਰਦੀ ਆ। ਅਤੇ ਜੇਕਰ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਗੱਲ ਹੋਈ ਆ ਤਾਂ ਇਹ ਬਹੁਤ ਹੀ ਮੰਦਭਾਗੀ ਆ। ਅਤੇ ਐਸੇ ਲੀਡਰ ਦਾ ਮੇਰਾ ਖਿਆਲ ਭਾਰਤ ਦੇ ਸਿਆਸਤ ਦੇ ਵਿੱਚ ਕੋਈ ਥਾਂ ਨਹੀਂ ਹੋਣੀ ਚਾਹੀਦੀ। ਅਤੇ ਬਾਕੀ ਜੇਕਰ ਇਹ ਗੱਲ ਬਿਲਕੁਲ ਸਹੀ ਆ ਤਾਂ ਬੀਜੇਪੀ ਵਾਲਿਆਂ ਦੀ ਤਾਂ ਉੱਥੇ ਸਰਕਾਰ ਆ, ਉਹ ਉਹਨੂੰ ਪਰਚਾ ਕਿਉਂ ਨਹੀਂ ਦਰਜ ਕਰਾ ਰਹੇ? ਉਹਨਾਂ ਨੂੰ ਉਹਦੇ 'ਤੇ ਬਣਦੀ ਕਾਰਵਾਈ ਕਰਨੀ ਬਣਦੀ ਆ, ਕਿਉਂਕਿ ਕਾਨੂੰਨ ਦੀ ਨਿਗਾਹ ਦੇ ਵਿੱਚ ਅਪਰਾਧੀ ਅਪਰਾਧੀ ਹੁੰਦਾ। ਅਤੇ ਜਦੋਂ ਉਹਨਾਂ ਦੀ ਨਿਗਾਹ ਦੇ ਵਿੱਚ ਚਾਰ ਸਰਕਾਰ ਬੀਜੇਪੀ ਦੀ ਆ ਉੱਥੇ ਅਤੇ ਅਪਰਾਧ ਹੋਇਆ, ਉਹਨੇ ਸਿੱਖ ਹਿਰਦਿਆਂ ਨੂੰ ਵਲੂੰਧਰਿਆ ਅਤੇ ਉਹਨਾਂ ਦੇ ਹਿਰਦੇ ਵੀ ਵਲੂੰਧਰੇ ਗਏ ਆ, ਕਿਉਂਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਵਾਲਿਆਂ ਨੇ ਮੁਜ਼ਾਹਰੇ ਕੀਤੇ ਆ ਅਤੇ ਦਿੱਲੀ ਦੇ ਵਿੱਚ ਵੀ ਕਾਫੀ ਇਹਦੇ ਬਾਰੇ ਬੋਲ ਰਹੇ ਨੇ, ਤਾਂ ਉਹਨਾਂ ਨੂੰ ਬੀ ਐਨ ਐਸ ਦੋ ਸੌ ਅਠਾਨਵੇਂ ਅਤੇ ਦੋ ਸੌ ਨੜਿਨਵੇਂ ਦੇ ਅਧੀਨ ਕਾਰਵਾਈ ਕਰਨੀ ਬਣਦੀ ਆ। ਪਹਿਲਾਂ ਇਹੀ ਧਾਰਾਵਾਂ ਜਿਹੜੀਆਂ ਇਹ ਦੋ ਸੌ ਪਚਾਨਵੇਂ ਅਤੇ ਦੋ ਸੌ ਪਚਾਨਵੇਂ ਏ ਦੇ ਵਿੱਚ ਆਉਂਦੀਆਂ ਸੀਗੀਆਂ ਜਦੋਂ ਆਈ ਪੀ ਸੀ ਅਠਾਰਾਂ ਸੌ ਸੱਠ ਸੀਗੀ, ਪਰ ਬੀ ਐਨ ਐਸ ਦੋ ਹਜ਼ਾਰ ਤੇਈ ਲਾਗੂ ਹੋਣ ਪਿੱਛੋਂ ਇਹ ਦੋ ਸੌ ਅਠਾਨਵੇਂ ਅਤੇ ਦੋ ਸੌ ਨੜਿਨਵੇਂ ਬੀ ਐਨ ਐਸ ਦੇ ਅਧੀਨ ਜਦੋਂ ਕਿਸੇ ਵੀ ਕਿਸੇ ਦੇ ਵੀ ਧਰਮ ਦਾ ਤੁਸੀਂ ਨਿਰਾਦਰ ਕਰੋ, ਧਾਰਮਿਕ ਵਿਸ਼ਵਾਸਾਂ ਦਾ ਅਪਮਾਨ ਕਰੋ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਓ, ਤਾਂ ਇਹ ਕਾਰਵਾਈ ਕਰਨੀ ਬਣਦੀ ਆ ਅਤੇ ਇਹ ਬਿਲਕੁਲ ਹੋਣੀ ਚਾਹੀਦੀ ਆ। ਅਤੇ ਜਿੰਨੀ ਛੇਤੀ ਹੋ ਜਾਵੇ ਉਨਾ ਹੀ ਚੰਗੀ ਗੱਲ ਆ। ਕਿਤੇ ਇਹ ਨਾ ਹੋਵੇ ਵੀ ਇਹਦਾ ਜਿਹੜਾ ਫੈਲਾਅ ਆ ਉਹ ਹੌਲੀ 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 ਪੰਜਾਬ ਦੀ ਧਰਤੀ ਹੀ ਨਹੀਂ ਦੁਨੀਆ ਭਰ ਦੇ ਵਿੱਚ ਫੈਲਣ ਲੱਗ ਜਾਵੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਸਾਰੀ ਦੁਨੀਆ ਜਾਣਦੀ ਆ ਅਤੇ ਸਿੱਖ ਕੌਮ ਅਤੇ ਕੋਈ ਵੀ ਵਧੀਆ ਇਨਸਾਨ ਉਹ ਗੁਰੂਆਂ ਦੀ ਇਸ ਉਸ ਨੂੰ ਦਾ ਨਿਰਾਦਰ ਬਰਦਾਸ਼ਤ ਨਹੀਂ ਕਰਦਾ। ਅਤੇ ਮੈਂ ਤਾਂ ਇਹੀ ਕਹਿ ਸਕਦਾ ਵੀ ਜਿਹੜੀ ਬੀਜੇਪੀ ਦੀ ਸਰਕਾਰ ਹੁਣ ਉੱਥੇ ਬਣੀ ਆ, ਉਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਪੈਂਦੀ ਹੈ। ਸਗੋਂ ਸੈਂਟਰ 'ਚ ਵੀ ਉਹਨਾਂ ਦੀ ਆ ਅਤੇ ਵਿਧਾਨ ਸਭਾ 'ਚ ਵੀ ਉਹਨਾਂ ਦੀ ਆ। ਜੇਕਰ ਇਹ ਕੁਝ ਜੇਕਰ ਇਹ ਵਾਕਈ ਉੱਦਾਂ ਹੀ ਆ ਜਿਵੇਂ ਉਹ ਕਹਿ ਰਹੇ ਆ, ਅਤੇ ਜਿਹੜੀ ਵੀਡੀਓ ਆਈ ਆ ਉਹ ਵਾਕਈ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਆ, ਕਿਸੇ ਹੋਰ ਬਾਰੇ ਨਹੀਂ, ਤਾਂ ਐਕਸ਼ਨ ਹੋਣਾ ਚਾਹੀਦਾ। ਕਿਸੇ ਦੇ ਵੀ ਸੈਂਟੀਮੈਂਟਸ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਅਤੇ ਮੈਂ ਆਸ ਕਰਦਾ ਵੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ, ਤਾਂ ਜੋ ਕੋਈ ਹੋਰ ਕੋਈ ਵੀ ਸੱਤਾ ਦੇ ਹੰਕਾਰ ਦੇ ਵਿੱਚ ਕੋਈ ਵੀ ਲੀਡਰ ਅਜਿਹੀ ਕੋਝੀ ਹਰਕਤ ਨਾ ਕਰ ਸਕੇ। ਧੰਨਵਾਦ। ਸ਼ੱਬਾ ਖੈਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।